ਪੁਲਿਸ ਜ਼ਿਲ੍ਹਾ ਮਰਤਸਰ ਨੂੰ ਮਿਲੀ ਵੱਡੀ ਕਾਮਯਾਬੀ ਦੋ ਸਨੇਚਿੰਗ ਕਰਨ ਵਾਲੇ ਨੌਜਵਾਨਾਂ ਨੂੰ ਕੀਤਾ ਗਿਆ ਗ੍ਰਿਫਤਾਰ ਜਾਣਦੇ ਹਾਂ ਇਸ ਬੰਦੀ ਪੁਲਿਸ ਦਾ ਕੀ ਕਹਿਣਾ ਹੈ ਰਣਜੀਤ ਸਿੰਘ ਦੀ ਰਿਪੋਰਟ ਤੁਸੀਂ ਜੁੜੇ ਰਹੋ ਪਬਲਿਕ ਕ੍ਰਾਈਮ ਨਿਊਜ਼ ਦੇ ਨਾਲ ਮੈਕਰਪਾਲ ਸਿੰਘ ਛਿੱਤ ਵਾਏ ਗੁਰਜੀਕਾ ਖਾਲਸਾ ਜਿੱਕੀ ਫਤਿਹ ਅਸੀਂ ਕਾਨਫਰੰਸ ਕਰ ਰਹੇ ਹਾਂ ਇਹ ਅਸੀਂ 54 ਨੰਬਰ ਐਫ ਆਈ ਆਰ ਦੇ ਵਿੱਚ ਕਰ ਰਹੇ ਹਾਂ ਜਿਹੜੀ ਇਨਸੀਡੈਂਟ ਸਾਡੇ ਇੱਥੇ 30 ਤਰੀਕ ਨੂੰ ਹੋਇਆ ਸੀਗਾ ਕੋਟਿਆ ਮੈਰੀਟ ਹੋਟਲ ਹੈਗਾ ਮਜੀਠਾ ਰੋਡ ਉਹਦੇ ਵਿੱਚ ਬੜਾ ਇਹਦੇ ਵਿੱਚ ਅਨਫੋਰਚੂਨੇਟ ਇਨਸੀਡੈਂਟ ਸੀ ਜਿਹੜੇ ਹਸਬੰਡ ਔਰ ਵਾਈਫ ਜਿਹੜੇ ਸੀਗੇ ਫੰਕਸ਼ਨ ਕਰਕੇ ਫੰਕਸ਼ਨ ਵੇਖ ਕੇ ਪੁੱਤੀ ਘਰ ਚੌਂਕ ਤੋਂ ਜਿਹੜਾ ਸੀਗਾ ਇੱਧਰ ਨੂੰ ਆ ਰਹੇ ਸੀਗੇ ਔਰ ਰਸਤੇ ਦੇ ਵਿੱਚ ਇਹ ਜਿਹੜੇ ਦੋਸ਼ੀ ਹੈਗੇ ਨੇ ਉਹਨਾਂ ਨੇ ਸਕੂਟਰੀ ਮਾਰ ਕੇ ਡਾਤਰ ਦਾ ਵਾਰ ਕਰਕੇ ਇਹਨਾਂ ਦੇ ਕੋਲੋਂ ਜਿਹੜੀਆਂ ਸੀਗੀਆਂ ਚੀਜ਼ਾਂ ਲੁੱਟਖੋ ਕੀਤੀ ਸੀਗੀ ਸੋ ਇਸ ਦੇ ਵਿੱਚ ਅਸੀਂ ਮੁਕੱਦਮਾ ਦਰਜ ਕਰਕੇ ਦੋ ਦੋਸ਼ੀ ਜਿਹੜੇ ਹੈਗੇ ਆ ਸਾਨੀ ਪੁੱਤਰ ਲਖਾ ਸਿੰਘ ਕਰਨਤਾਂ ਦਾ ਪੱਟੀ ਵਾਸੀ ਜ਼ਿਲ੍ਹਾ ਤਰਨਤਾਰਨ ਦਾ ਉਹਦਾ ਜੋਸ਼ੀ ਸਿੰਘ ਜਿਹੜਾ ਤਰਸੇਮ ਸਿੰਘ ਜਿਹੜਾ ਹੈਗਾ ਪੱਟੀ ਜ਼ਿਲ੍ਹਾ ਤਰਨਤਾਰਨ ਦਾ ਬਿਫਤਾਰ ਕਰਕੇ ਇਹਨਾਂ ਦੇ ਕੋਲੋਂ ਜਿਹੜਾ ਵਾਰਦਾਤ ਦੇ ਵਿੱਚ ਵਰਤਿਆ ਗਿਆ ਵੈਪਨ ਹੈਗਾ ਇੱਕ ਖਡਾਉਣਾ ਪਿਸਤੌਲ ਔਰ ਇਹਦੇ ਨਾਲ ਇੱਕ ਦਾਤਰ ਔਰ ਇਹਨਾਂ ਦੇ ਵਰਤ ਵਿੱਚ ਵਰਤੀ ਗਈ ਜਿਹੜੀ ਸੂਟਰੀ ਆਈਡੀ ਆ ਬ੍ਰਾਮਲ ਖਾਲੀ ਹੈ ਬਾਕੀ ਦੇ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਵੀ ਜਿਹੜਾ ਹੈਗਾ ਜਲਦ ਜਿਹੜੀ ਹੈਗੀ ਹੈ ਗ੍ਰਿਫਤਾਰ ਕੀਤਾ ਜਾਵੇ